ਜੀ ਕੀ ਫਤਿਹ। ਇਹ ਜੋ ਮਾਤਾ ਸੁਲੱਖਣੀ ਜੀ ਭਲਾਈ ਕੇਂਦਰ, ਜੋ ਕਿ ਭਾਈ ਸਾਹਿਬ ਭਾਈ ਗੁਰਇਕਬਾਲ ਸਿੰਘ ਦੀ ਅਸੀਸਾਂ ਦਾ ਸਦਕਾ ਪਿੰਡ ਸਰਵਾਲੀ ਦੇ ਵਿੱਚ ਦਾਸ ਦੀ ਝੋਲੀ ਵਿੱਚ ਮਹਾਂਪੁਰਸ਼ਾਂ ਵੱਲੋਂ ਇਸ ਭਲਾਈ ਕੇਂਦਰ ਦੀ ਸੇਵਾ ਹੈ। ਇਸ ਭਲਾਈ ਕੇਂਦਰ ਦੇ ਵਿੱਚ ਚਾਰ ਯੂਨਿਟ ਚੱਲਦੇ ਨੇ। ਪਹਿਲਾ ਯੂਨਿਟ ਹੈਗਾ ਕੰਪਿਊਟਰ ਅਕੈਡਮੀ, ਜੋ ਕਿ ਨਿਸ਼ਕਾਮ ਹੈ। ਦੂਜਾ ਯੂਨਿਟ ਹੈਗਾ ਸਿਲਾਈ ਕਢਾਈ ਦਾ, ਜੋ ਕਿ ਨਿਸ਼ਕਾਮ ਹੈ। ਤੀਜਾ ਯੂਨਿਟ ਹੈਗਾ ਇੰਗਲਿਸ਼ ਸਪੀਕਿੰਗ ਦਾ, ਜੋ ਕਿ ਨਿਸ਼ਕਾਮ ਹੈ। ਚੌਥਾ ਯੂਨਿਟ ਇੱਥੇ ਬੱਚਿਆਂ ਨੂੰ ਕੀਰਤਨ ਦੀ ਸਿਖਲਾਈ ਦਿੱਤੀ ਜਾਂਦੀ ਹੈ। 40 ਤੋਂ 50 ਬੱਚੇ ਹਰ ਰੋਜ਼ ਕੀਰਤਨ ਦੀ ਇੱਥੇ ਸਿਖਲਾਈ ਲੈਂਦੇ ਨੇ। ਇਹ ਜੋ ਸਾਰੇ ਜੋ ਵੀ ਯੂਨਿਟ ਇੱਥੇ ਚੱਲ ਰਹੇ ਨੇ, ਇਹ ਸਭ ਯੂਨਿਟ ਭਾਈ ਸਾਹਿਬ ਭਾਈ ਗੁਰਇਕਬਾਲ ਸਿੰਘ ਦੀ ਅਸੀਸਾਂ ਦਾ ਸਦਕਾ ਨਿਸ਼ਕਾਮ ਰੂਪ ਵਿੱਚ ਕੋਈ ਫੀਸ ਨਹੀਂ ਲਈ ਜਾਂਦੀ। ਔਰ ਜੇ ਉਹ ਲੱਡੂ ਤਿਆਰ ਕੀਤੇ ਗਏ ਨੇ, ਮਾਤਾ ਸੁਲੱਖਣੀ ਜੀ ਤੇ ਗੁਰੂ ਨਾਨਕ ਸਾਹਿਬ ਦੇ ਵਿਆਹ ਪੁਰਬ ਦੇ ਸਬੰਧ ਵਿੱਚ ਤਿਆਰ ਕੀਤੇ ਗਏ ਨੇ। ਇਹ ਹਰ ਸਾਲ ਭਾਈ ਸਾਹਿਬ ਭਾਈ ਗੁਰਇਕਬਾਲ ਸਿੰਘ ਦੀਆਂ ਅਸੀਸਾਂ ਦਾ ਸਦਕਾ ਇਹ ਪ੍ਰਸ਼ਾਦ ਤਿਆਰ ਕੀਤਾ ਜਾਂਦਾ ਹੈ। ਤੇ ਇਹ ਜੋ ਪ੍ਰਸ਼ਾਦ ਬੱਚੀਆਂ ਨੇ ਸਾਰੀਆਂ ਨੇ ਇਹ ਪੈਕਿੰਗ ਕੀਤੀ ਹੁੰਦੀ ਆ। ਪੈਕਿੰਗ ਕਰਕੇ ਜਦੋਂ ਸਵੇਰੇ ਨਗਰ ਕੀਰਤਨ ਗੁਰਦੁਆਰਾ ਡੇਰਾ ਸਾਹਿਬ ਤੋਂ ਸ਼ੁਰੂ ਹੋਣਾ ਹੈ, ਉਹ ਤੋਂ ਥੋੜੀ ਜਿਹੀ ਅੱਗੇ ਜਾ ਕੇ ਇੱਕ ਆਪਾਂ ਸਟਾਲ ਲਾਇਆ ਹੁੰਦਾ, ਜੋ ਕਿ ਭਾਈ ਸਾਹਿਬ ਭਾਈ ਗੁਰਇਕਬਾਲ ਸਿੰਘ ਦੇ ਤਹਿਤ ਚੱਲਦਾ ਹੈ। ਉੱਥੇ ਇਹ ਸਾਰੀ ਸੰਗਤ ਨੂੰ ਇਹ ਪ੍ਰਸ਼ਾਦ ਜਿਹੜਾ ਵਾ ਇੱਕ ਇੱਕ ਕਰਕੇ, ਦੋ ਦੋ ਕਰਕੇ ਦਿੱਤਾ ਜਾਣਾ ਹੈ ਤੇ ਇਹ ਨਾਲ ਹੀ ਨਗਰ ਕੀਰਤਨ ਦਾ ਜਿਹੜਾ ਹੈ ਸਵਾਗਤ ਕੀਤਾ ਜਾਣਾ ਹੈ। ਸੋ ਇਹ ਜੋ ਵੀ ਸਾਰਾ ਕੁਝ ਚੱਲ ਰਿਹਾ ਹੈ, ਇਹ ਭਾਈ ਸਾਹਿਬ ਭਾਈ ਗੁਰਇਕਬਾਲ ਸਿੰਘ, ਜੋ ਕਿ ਬੀਬੀ ਕੌਲਾਂ ਜੀ ਭਲਾਈ ਕੇਂਦਰ ਵਾਲੇ ਹੈਗੇ ਨੇ, ਉਹਨਾਂ ਦੀ ਸਰਪ੍ਰਸਤੀ ਹੇਠ, ਉਹਨਾਂ ਦੀ ਅਸੀਸ, ਉਹਨਾਂ ਦੀ ਸਾਰੀ ਰਹਿਮਤ ਦਾ ਸਦਕਾ ਚੱਲ ਰਿਹਾ ਜੀ। ਤੇ ਇਹ ਸਾਰੀ ਤਿਆਰੀ ਚੱਲ ਰਹੀ ਹੈ ਜੀ। ਹਲਵਾਈ ਲੱਗੇ ਹੀ, ਫਿਰ ਸਾਰੀ ਤਿਆਰੀ, ਕਿਉਂਕਿ 3 ਕੁ ਕੁਇੰਟਲ ਦੇ ਕਰੀਬ ਕਰੀਬ ਗੁਰੂ ਸਾਹਿਬ ਦੀ ਕਿਰਪਾ ਨਾਲ ਇਹ ਲੱਡੂ ਦਾ ਪ੍ਰਸ਼ਾਦ ਤਿਆਰ ਕੀਤਾ ਗਿਆ ਜੀ।
ਸਾਰਾ ਬੇਟੀਆਂ ਵੱਲੋਂ ਹੀ, ਜਿਹੜੇ ਬੇਟੀਆਂ ਇੱਥੇ ਪੜ੍ਹਦੀਆਂ ਜਾਂ ਸਿੱਖਦੀਆਂ, ਉਹਨਾਂ ਵੱਲੋਂ ਸਾਰਾ ਪੈਕ ਕੀਤਾ ਗਿਆ ਹੈ?
ਹਾਂਜੀ, ਇਹ ਸਾਰਾ ਉਹਨਾਂ ਵੱਲੋਂ। ਕੁਝ ਬੱਚੀਆਂ ਨੇ ਵੀ ਵਿੱਚ ਸੇਵਾ ਪਾਈ ਹੁੰਦੀ ਆ। ਇਹ ਨਹੀਂ ਕਿ ਬੱਚੀਆਂ ਸਿਰਫ ਪ੍ਰਸ਼ਾਦ ਹੀ ਪੈਕ ਕਰਦੀਆਂ ਨੇ, ਕੁਝ ਕੁਝ ਦਸਵੰਧ ਬੱਚੀਆਂ ਆਪਣੇ ਘਰਾਂ ਤੋਂ ਲਿਆ ਕੇ ਦਿੰਦੀਆਂ ਨੇ, ਉਹਨਾਂ ਦੀ ਸੇਵਾ ਵੀ ਇਹਦੇ ਵਿੱਚ ਹੁੰਦੀ ਹੈ। ਸਵੇਰੇ ਸਵੇਰੇ ਕੁਝ ਪਰਿਵਾਰ ਜੋ ਬੱਚੀਆਂ ਦੇ ਪਰਿਵਾਰ ਨੇ, ਪੇਰੈਂਟਸ ਨੇ, ਉਹ ਉੱਥੇ ਜਾ ਕੇ ਨਾਲ ਸਾਡੀ ਹੈਲਪ ਕਰਾਉਂਦੇ ਨੇ, ਉਹ ਵੀ ਹੁੰਦੇ ਨੇ ਨਾਲ। ਸਾਲ ਤੋਂ ਚੱਲ ਰਿਹਾ ਜੀ, ਐਰਕਾ ਤੀਜਾ ਸਾਲ ਹੈ ਜੀ।
ਵਿਆਹ ਪੁਰਬ ਦੀ ਬਹੁਤ ਬਹੁਤ ਚਾਅ ਆ। ਹਫ਼ਤੇ ਦੌਰਾਨ ਤੋਂ ਸੇਵਾ ਚੱਲ ਰਹੀ ਆ ਪ੍ਰਸ਼ਾਦ ਦੀ, ਲੱਡੂਆਂ ਦੀ ਪੈਕਿੰਗ ਹੋ ਰਹੀ ਆ। ਬਾਬਾ ਜੀ ਦੀ ਦੇਖ ਰੇਖ ਹੇਠ ਇਹ ਪ੍ਰਸ਼ਾਦ ਚੱਲ ਰਿਹਾ ਵਾ ਤੇ ਸਾਰਿਆਂ ਸੇਵਾਦਾਰ ਦਾ ਯੋਗਦਾਨ ਆ, ਸਾਡੇ ਵੱਲੋਂ ਵੀ ਯੋਗਦਾਨ ਆ। ਇਸ ਲਈ ਕਿ ਵਿਆਹ ਪੁਰਬ ਦੀ ਖੁਸ਼ੀ ਆ, ਇਸ ਲਈ ਬਹੁਤ ਬਹੁਤ ਵੱਡਾ ਯੋਗਦਾਨ ਪਾਇਆ ਜਾ ਰਿਹਾ ਵਾ ਸਾਨੂੰ, ਇਸ ਲਈ ਵਿਆਹ ਪੁਰਬ ਦੀ ਖੁਸ਼ੀ ਆ।
ਵਿਆਹਾਂ ਵਿੱਚ ਕੋਈ ਵਿਆਹ ਸ਼ਾਦੀ ਹੋਏ, ਉੱਦਾਂ ਦਾ ਮਾਹੌਲ ਹੀ ਵੱਖਰਾ ਹੋ ਜਾਂਦਾ ਹੈ। ਇਸੇ ਤਰ੍ਹਾਂ ਸਾਨੂੰ ਇੱਥੋਂ ਦਾ ਚਾਅ ਹੈ, ਮਾਤਾ ਸੁਲੱਖਣੀ ਜੀ ਦੇ ਵਿਆਹ ਦਾ ਚਾਅ ਹੈ ਅਤੇ ਉੱਦਾਂ ਦਾ ਹੀ ਇੱਥੇ ਮਾਹੌਲ ਚੱਲ ਰਿਹਾ, ਜਿੱਦਾਂ ਭਾਜੀ ਬਣ ਰਹੀ ਹੈ, ਉੱਦਾਂ ਹੀ ਸਾਨੂੰ ਚਾਅ।